ਚਲੋ ਜੀ, ਅਸੀਂ ਚੱਲੇ ਇੱਕ ਵਿਆਹ ਦੇਖਣ ਤੇ ਤੁਸੀਂ ਵੀ ਸਾਡੇ ਨਾਲ ਨਾਲ ਪੂਰੀ ਵੀਡੀਓ ਦੇਖਿਓ ਤੇ ਨਾਲ ਨਾਲ ਬਣੇ ਰਹੋ। ਤੇ ਇੱਧਰ ਮੈਂ ਤੇ ਪੱਬੂ ਨੇ ਤਿਆਰੀ ਕਰਕੇ ਸਭ ਤੋਂ ਪਹਿਲਾਂ ਰੀਲਾਂ ਬਣਾਈਆਂ ਤੇ ਫੋਟੋ ਸ਼ੂਟ ਕੀਤਾ ਸੀ। ਤੇ ਬਸ ਗਰਮੀਆਂ ਦਾ ਪਹਿਲਾ ਵਿਆਹ, ਵਿਆਹਾਂ ਦੀ ਹੁਣ ਸ਼ੁਰੂਆਤ ਹੋ ਗਈ। ਤੇ ਤੁਸੀਂ ਵੀ ਨਾਲ ਨਾਲ ਸਾਡੇ ਬਣੇ ਰਹੋ ਤੇ ਪੂਰੀ ਵੀਡੀਓ ਦੇਖਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਸੀਂ ਕਿੱਥੋਂ ਕਿੱਥੋਂ ਮੇਰਾ ਵਲੌਗ ਦੇਖਿਆ। ਤੇ ਤੁਸੀਂ ਜ਼ਰੂਰ ਅੱਗੇ ਸ਼ੇਅਰ ਕਰਨਾ ਤੇ ਚੈਨਲ ਨੂੰ ਨਵੇਂ ਹੋ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੇ ਚਲੋ ਜੀ, ਪੂਰੀ ਵੀਡੀਓ ਤੁਸੀਂ ਦੇਖਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਵਿਆਹ ਤੇ ਦੇਖਿਆ, ਪੂਰਾ ਇੰਜੋਏ ਕੀਤਾ ਮੈਂ ਆਪਣੀਆਂ ਸਹੇਲੀਆਂ ਭੈਣਾਂ ਨਾਲ। ਸਾਰੀਆਂ ਮੇਰੇ ਤੋਂ ਜਾਨ ਤੋਂ ਪਿਆਰੀਆਂ ਨੇ ਮੇਰੀਆਂ ਭੈਣਾਂ, ਤੇ ਦੁੱਖ ਸੁੱਖ ਸਾਰੇ ਇੱਕ ਦੂਜੇ ਨਾਲ ਜਦੋਂ ਇਸ ਤਰ੍ਹਾਂ ਕਿਤੇ ਪਾਰਟੀ ਫੰਕਸ਼ਨ ਤੇ ਇਕੱਠੇ ਹੋਈਦਾ ਤੇ ਹਾਸੀਆਂ ਖੇਡੀਆਂ ਪੂਰੀਆਂ ਕਰੀਦੀਆਂ ਤੇ ਫੁੱਲ ਇੰਜੋਏ ਕਰੀਦਾ ਅਸੀਂ ਪਾਰਟੀ ਫੰਕਸ਼ਨ ਨੂੰ, ਹਨਾ। ਅਸੀਂ ਜਿੱਥੇ ਜਾਂਦੇ ਹਾਂ, ਅਸੀਂ ਆਪ ਹੀ ਹੱਸ ਖੇਡ ਕੇ ਤੇ ਆਪਣਾ ਮਨ ਪਰਚਾ ਕੇ ਆਉਂਦੇ ਹਾਂ ਤੇ ਬਹੁਤ ਹੀ ਵਧੀਆ ਸਾਡਾ ਟਾਈਮ ਇੱਕ ਦੂਜੇ ਦੇ ਨਾਲ ਲੰਘਦਾ। ਜਿੰਨੀਆਂ ਵੀ ਮੇਰੀਆਂ ਸਹੇਲੀਆਂ ਭੈਣਾਂ ਨੇ, ਮੈਨੂੰ ਜਾਨ ਤੋਂ ਪਿਆਰੀਆਂ ਨੇ, ਸਾਰੀਆਂ ਹੱਸਦੀਆਂ ਖੇਡਦੀਆਂ ਰਹਿਣ ਇਸੇ ਤਰ੍ਹਾਂ ਹੀ। ਤੇ ਪੂਰਾ ਵਿਆਹ ਅਸੀਂ ਫੁੱਲ ਇੰਜੋਏ ਕੀਤਾ, ਪੂਰਾ ਰੱਜ ਰੱਜ ਕੇ ਇੰਜੋਏ ਕੀਤਾ।
ਤੇ ਬਸ ਜਿੰਨਾ ਕੁ ਬੱਚਿਆਂ ਨਾਲ ਸ਼ੂਟ ਹੋਇਆ, ਓਨਾ ਕੁ ਮੈਂ ਕਰ ਸਕੀ। ਤੇ ਤੁਸੀਂ ਜੇ ਮੇਰੀ ਵੀਡੀਓ ਵੇਖ ਕੇ ਤੇ ਤੁਸੀਂ ਕਮੈਂਟ ਨਾ ਕੀਤਾ ਤੇ ਮੈਨੂੰ ਕਿਵੇਂ ਪਤਾ ਲੱਗੇਗਾ ਕਿ ਤੁਸੀਂ ਸਾਨੂੰ ਵੇਖ ਕੇ ਕੋਈ ਸਾਡਾ ਵਲੌਗ ਇੰਜੋਏ ਕੀਤਾ ਕਿ ਨਹੀਂ ਕੀਤਾ? ਤੇ ਤੁਸੀਂ ਕਮੈਂਟ ਜ਼ਰੂਰ ਕਰਨੇ ਨੇ ਜੀ ਕਿ ਤੁਸੀਂ ਕਿੱਥੋਂ ਕਿੱਥੋਂ ਦੀ ਵੀਡੀਓ ਦੇਖੀ, ਠੀਕ ਆ ਜੀ। ਤੇ ਬਸ ਫਿਰ ਖਾਧਾ ਪੀਤਾ ਵੀ ਪੂਰਾ ਜੰਮ ਕੇ, ਤੇ ਜੋ ਜੋ ਖਾਧਾ ਥੋੜ੍ਹਾ ਥੋੜ੍ਹਾ ਮੈਂ ਸ਼ੂਟ ਕੀਤਾ। ਫਰੂਟ ਖਾਧਾ, ਆਈਸਕ੍ਰੀਮ ਖਾਧੀ, ਵਿਆਹਾਂ ਵਿੱਚ ਜੋ ਵੀ ਹੁੰਦਾ ਹਨਾ, ਤੇ ਥੋੜ੍ਹਾ ਥੋੜ੍ਹਾ ਖਾਧਾ ਪੀਤਾ, ਤਾਂ ਹੀ ਇੰਨੀ ਵਧੀਆ ਮੇਰੀ ਸਿਹਤ ਆ, ਉਹ ਮੇਰੀ ਸਿਹਤ ਦਾ ਰਾਜ ਆ। ਤੇ ਬੱਚਿਆਂ ਨੇ ਪੂਰਾ ਇੰਜੋਏ ਕੀਤਾ।